ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਅੱਜ ਆਏ ਸੀ ਬਾਈ ਜੀ ਮੌੜ ਮੰਡੀ, ਮੌੜ ਮੰਡੀ ਆਏ ਸੀ ਜੀ, ਟਰੈਕਟਰ ਦੇ ਟਾਇਰ ਲੈਣ ਆਏ ਸੀ। ਅਹ ਜਦੋਂ ਵੀ ਟਰੈਕਟਰ ਦਾ ਕੋਈ ਵੀ ਟਾਇਰ ਪਾਉਣੇ ਹੋਣ ਆਪਾਂ ਇੱਥੇ ਹੀ ਆਉਂਦੇ ਆ, ਇਸੇ ਦੁਕਾਨ ਤੋਂ ਟਾਇਰ ਪਾਉਂਦੇ ਆ। ਤੇ ਤੁਹਾਨੂੰ ਹਰ ਤਰ੍ਹਾਂ ਦਾ ਟਾਇਰ ਦਿਖਾਵਾਂਗੇ, ਟਰੈਕਟਰ ਦਾ, ਗੱਡੀਆਂ ਦਾ, ਮੋਟਰਸਾਈਕਲਾਂ ਦਾ, ਹਰ ਤਰ੍ਹਾਂ ਦੇ ਟਾਇਰ ਦਿਖਾਵਾਂਗੇ। ਤੇ ਬਾਊ ਨੂੰ ਪੁੱਛਾਂਗੇ, ਰੇਟਾਂ ਬਾਰੇ ਵੀ ਪੁੱਛਾਂਗੇ, ਕੁਆਲਿਟੀ ਬਾਰੇ ਵੀ ਪੁੱਛਾਂਗੇ, ਕਿਹੜੀ ਕਿਹੜੀ ਕੰਪਨੀਆਂ, ਕੱਲੀ ਕੱਲੀ ਗੱਲ ਪੁੱਛਾਂਗੇ, ਤੁਹਾਨੂੰ ਜਾਣਕਾਰੀ ਦੇਵਾਂਗੇ ਬਾਈ। ਜੇ ਕਿਸੇ ਨੇ ਟਾਇਰ ਲੈਣਾ ਹੋਇਆ ਤੇ ਬਾਕੀ ਤੁਹਾਨੂੰ ਲੋਕੇਸ਼ਨ ਵੀ ਦੱਸਦੇ ਆ। ਤੇ ਇਹ ਸਾਡਾ ਕਾਲਾ ਭਰਾ, ਕੀ ਹਾਲ ਕਰ? ਵਧੀਆ ਬਾਈ, ਆ ਜਾਓ ਬਾਊ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ? ਹੋਰ ਸਿਹਤਾਂ ਠੀਕ ਹੈ?
ਠੀਕ ਹੈ ਜੀ।
ਮੈਂ ਕਿਹਾ ਯਾਰ ਬਾਬੂ ਦੀ ਵੀਡੀਓ ਬਣਾ ਲਈਏ ਅੱਜ ਇੱਕ ਯਾਰ। ਤੇ ਬਾਬੂ ਰੋਜ਼ ਟਰੈਕਟਰ ਲੈਣ ਆਉਂਦੇ ਆ। ਆਜੋ ਬਾਬੂ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬੂ ਜੀ, ਸਾਡੇ ਭਰਾ ਵੀਡੀਓ ਦੇਖ ਰਹੇ ਆ, ਅਹ ਸਾਨੂੰ ਜਾਣਕਾਰੀ ਦਿਓਗੇ ਟਾਇਰਾਂ ਦੀ, ਕਿਸ ਤਰ੍ਹਾਂ ਦੇ ਟਾਇਰ ਹੁੰਦੇ ਆ, ਕਿਹੜੇ ਕਿਹੜੇ ਟਾਇਰ ਹੁੰਦੇ ਆ, ਕਿਸ ਕਿਸ ਵਹੀਕਲਾਂ ਦੇ ਟਾਇਰ ਹੁੰਦੇ ਆ?
ਟਾਇਰ ਤੁਸੀਂ ਐ ਮੰਨ ਕੇ ਚਲੋ ਸਾਰੇ ਵਹੀਕਲਾਂ ਦੇ ਮਿਲ ਜਾਣਗੇ, ਟਰੈਕਟਰ, ਕਾਰ, ਮੋਟਰਸਾਈਕਲ, ਟਰੱਕ ਦੇ ਸਾਰੀ ਚੀਜ਼ ਦੇ ਮਿਲ ਜਾਣਗੇ।
ਹਾਂਜੀ, ਸਹੀ
ਟਰੈਕਟਰ 'ਚ ਸਾਰੀ ਕੰਪਨੀਆਂ ਦੇ ਮਿਲ ਜਾਣਗੇ, ਸਾਰੇ ਕਾਰਾਂ ਦੇ ਚ, ਮੋਟਰਸਾਈਕਲ ਦੇ ਸਾਰੀ ਕੰਪਨੀਆਂ ਦੇ ਮਿਲ ਜਾਣਗੇ ਜੀ।
ਠੀਕ। ਅੱਛਾ, ਪਹਿਲਾਂ ਤਾਂ ਮੈਨੂੰ ਸਟਾਰਟਿੰਗ ਦੇ ਵਿੱਚ ਇੱਕ ਗੱਲ ਦੱਸ ਦਿਓ, ਤੁਹਾਡੀ ਦੁਕਾਨ ਤੇ ਜੇ ਕਿਸੇ ਭਰਾ ਨੇ ਵੀਡੀਓ ਦੇਖ ਕੇ ਆਉਣਾ, ਇੱਕ ਤਾਂ ਲੋਕੇਸ਼ਨ ਦੱਸੋ ਕਿੱਥੇ ਹੈ ਤੁਹਾਡੀ ਦੁਕਾਨ?
ਇਹ ਆਪਣੀ ਦੁਕਾਨ ਫੈਕਟਰੀ ਰੋਡ ਤੇ ਮੌੜ ਮੰਡੀ, ਟਰੱਕ ਯੂਨੀਅਨ ਦੇ ਬਿਲਕੁਲ ਜਮਾ ਸਾਹਮਣੇ।
ਠੀਕ ਹੈ ਜੀ। ਤੇ ਟਾਈਮਿੰਗ ਕੀ ਹੁੰਦੀ ਹੈ ਦੁਕਾਨ ਦੀ ਤੁਹਾਡੀ?
ਟਾਈਮਿੰਗ ਸਵੇਰੇ ਆਪਣੀ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਜੀ।
ਤੇ ਤੁਹਾਡਾ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੌਂਤੀ ਜੀ ਜ਼ੀਰੋ ਜ਼ੀਰੋ ਨੌਂ ਦੋ ਤਿੰਨ।
ਠੀਕ ਹੈ ਜੀ। ਅਹ ਦਿਖਾਓਗੇ ਸਾਨੂੰ ਟਾਇਰ? ਪਹਿਲਾਂ ਤਾਂ ਇਹ ਤੋਂ ਲੱਗ ਜਾਓ, ਜੇ ਕਮੋ ਕੀ ਲਿਖਿਆ ਇਹ?
ਇਹ ਯੋਕੋਹਾਮਾ ਅਲਾਇੰਸ ਦਾ ਟਾਇਰ ਹੈ ਜੀ, ਰੇਡੀਅਲ ਸੋਲਾਂ ਨੌਂ ਅਠਾਈ ਦਾ।
ਅੱਛਾ, ਸੋਲਾਂ ਨੌ ਅਠਾਈ ਦਾ। ਇਹਦੀ ਬਾਈ ਜੀ ਮਤਲਬ ਸਾਡੇ ਜ਼ਿਮੀਂਦਾਰਾਂ ਭਾਈਆਂ ਨੂੰ ਇਹ ਕੰਪਨੀ ਬਾਰੇ ਬਹੁਤ ਘੱਟ ਪਤਾ, ਠੀਕ ਹੈ।
ਇਹ
ਇਹਦੀ ਗਾਰੰਟੀ ਵਾਰੰਟੀ ਕੀ ਹੈ, ਕੀ ਗੱਲਬਾਤ ਹੈ, ਇਹਦੇ ਬਾਰੇ ਸਾਰਾ ਕੁਝ ਸਮਝਾਓ ਸਾਨੂੰ।
ਇਹ ਨਵਾਂ ਰੇਡੀਅਲ ਟਾਇਰ ਆਇਆ ਜੀ, ਇਹਦੀ ਚਾਰ ਸਾਲ ਦਾ ਬੀਮਾ ਹੁੰਦਾ, ਦਸ ਸਾਲ ਦੀ ਗਾਰੰਟੀ ਹੁੰਦੀ ਹੈ। ਚਾਰ ਸਾਲ ਦਾ ਬੀਮਾ ਕਹਿਣ ਦਾ ਮਤਲਬ ਵੀ ਪਹਿਲੇ ਚਾਰ ਸਾਲ ਕੋਈ ਜ਼ਿਮੀਂਦਾਰ ਭਾਈ ਤੋਂ ਕੋਈ ਚੀਜ਼ ਲੱਗ ਜੇ ਕਰ ਜੇ, ਕੰਪਨੀ ਤਾਂ ਵੀ ਘਸਾਈ ਕੱਟ ਕੇ ਟਾਇਰ ਨਵਾਂ ਦਿੰਦੀ ਹੈ।
ਨਵਾਂ ਦੇ।
ਦਸ ਸਾਲ ਦੀ ਇਹਦੀ ਸਾਰੇ ਕਾਸੇ ਚੀਜ਼ ਦੀ ਗਾਰੰਟੀ ਹੁੰਦੀ ਹੈ, ਫੁੱਲਣ ਦੀ, ਕਰਨ ਦੀ। ਇਹ ਰੇਡੀਅਲ ਟਾਇਰ ਅੱਜ ਦੀ ਘੜੀ ਸਭ ਤੋਂ ਵੱਧ ਕਾਮਯਾਬ ਨੇ ਜੀ, ਕਿਉਂ ਇਹ ਸਾਰੇ ਦਾ ਸਾਰਾ ਟਾਇਰ ਲੱਗਦਾ, ਸਲਿੱਪ ਨਹੀਂ ਦਿੰਦੇ, ਭੜਕਾਉਂਦੇ ਨਹੀਂ, ਵੱਧ ਘੱਟ ਨਹੀਂ ਘਸਦੇ।
ਇੱਕ ਨਾ ਵੀਡੀਓ ਤੇ ਗਾਹ ਪਿਆ ਪਿਆ,
ਦੱਸੋ।
ਮੈਂ ਨਾਂ ਨਹੀਂ ਲੈਂਦਾ ਟਾਇਰਾਂ ਦਾ ਕੰਪਨੀ ਦਾ, ਤੇ ਮੈਂ ਲੈ ਨਹੀਂ ਸਕਦਾ ਤੋਂ ਮਜਬੂਰੀ ਹੈ ਇਹ ਕਿ ਜੀ ਇੱਥੇ ਜੇ ਟੀਚਰ ਤੇੜਾ ਪੈ ਗਏ ਜੀ, ਇੱਥੇ ਜੇ ਪੈ ਗਈਆਂ ਤੇੜਾਂ, ਗੁੱਡੀ ਪੱਟੀ ਗਈ, ਉਹ ਹੋ ਗਿਆ।
ਹੂੰ ਹੂੰ ਇਹਦੀ ਕੰਪਨੀ ਦੀ ਫੁੱਲ ਜ਼ਿੰਮੇਵਾਰੀ ਹੈ। ਰੇਡੀਅਲ ਟਾਇਰ ਚ
ਕੰਪਨੀ, ਇੱਕ ਮਿੰਟ ਗੁੱਸਾ ਨਾ ਕਰਿਓ, ਅਸੀਂ ਕੰਪਨੀ ਨੂੰ ਨਹੀਂ ਜਾਣਦੇ, ਨਾ ਮੇਰੇ ਭਰਾ ਜਾਣਦੇ ਤੇ ਮੈਂ ਨਾ ਜਾਣਦੇ, ਮੈਂ ਤਾਂ ਤੈਨੂੰ ਜਾਣਦਾ।
ਤੁਸੀਂ ਜੇ ਤੁਸੀਂ ਮੈਨੂੰ ਜਾਣਦੇ ਹੋ, ਟਾਇਰ ਤੁਹਾਡਾ ਮੈਂ ਬਦਲਾ ਕੇ ਦਿਆਂ।
ਅੱਜ ਤਾਂ ਤੈਥੋਂ ਲੈਣਾ, ਅੱਜ ਤਾਂ ਕੰਪਨੀ ਜਾਣਦੇ ਨਹੀਂ।
ਸਾਰਾ ਕੁਝ ਇਹਦੀ ਆਨਲਾਈਨ ਗਾਰੰਟੀ ਹੈ, ਸਾਰਾ ਕੁਝ ਹੋਰ ਹੈ ਜੀ। ਜਦੋਂ ਇਹਦੇ ਕੋਈ ਗੱਲ ਦੀ ਦਿੱਕਤ ਆਉਂਦੀ ਹੈ, ਕੋਈ ਕੱਟ ਲੱਗਦਾ, ਤੁਸੀਂ ਟਾਇਰ ਮੇਰੇ ਕੋਲ ਲੈ ਕੇ ਆਓ, ਤੁਹਾਨੂੰ ਘਸਾਈ ਕੱਟ ਕੇ ਟਾਇਰ ਨਵਾਂ ਬਦਲ ਕੇ ਮੈਂ ਦਿਆਂ।
ਸਹੀ ਹੈ ਜੀ। ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਸਾਰੇ ਆਉਂਦੇ? ਕਿਹੜੇ?
ਇਹਦੇ ਤੁਸੀਂ ਐ ਮੰਨ ਕੇ ਚੱਲੋ ਬਾਰਾਂ ਤੋਂ ਲੈ ਕੇ ਸੋਲਾਂ ਤੱਕ ਸਾਰੇ ਆਉਂਦੇ ਆ। ਬਾਰਾਂ ਵੀ ਆਉਂਦਾ, ਚੌਦਾਂ, ਤੇਰਾਂ ਵੀ ਆਉਂਦਾ, ਚੌਦਾਂ ਵੀ ਆਉਂਦਾ, ਸੋਲਾਂ ਦਾ ਵੀ ਆਉਂਦਾ, ਅਠਾਰਾਂ ਚਾਰ ਤੀਹ ਦਾ ਵੀ ਆਉਂਦਾ ਜੀ।
ਅਠਾਰਾਂ।
ਇਹ ਟਿਊਬ ਵਾਲੇ ਵੀ ਆਉਂਦੇ, ਟਿਊਬਲੈਸ ਵੀ ਆਉਂਦੇ ਅੱਜ ਕੱਲ੍ਹ।
ਓਕੇ ਓਕੇ। ਇਹ ਇੱਧਰ ਆ ਕੇ ਤੁਹਾਡੇ ਛੋਟੇ, ਫਿਰ ਕਹੇਗਾ ਫਿਰ ਕਹੇਗਾ ਵੱਡੇ ਟਾਇਰ ਤੋਂ ਜਮਾਂ ਹੀ ਛੋਟੇ ਤੇ ਡਿੱਗ ਪਿਆ ਸ਼ਰਮਾ।
ਇਹ ਸਾਰੇ ਮੋਟਰਸਾਈਕਲ ਦੇ ਟਾਇਰ ਆ ਗਏ ਜੀ।
ਉਹ ਜਿੱਦਾਂ ਮੈਂ ਤੁਹਾਨੂੰ ਉਦਾਂ ਹੀ ਦਿਖਾਊਂਗਾ, ਠੀਕ ਹੈ ਜੀ।
ਇਹ ਤੁਸੀਂ ਮੰਨ ਕੇ ਚੱਲੋ ਮੋਟਰਸਾਈਕਲ ਦੇ ਟਾਇਰ ਆ ਜਾਂਦੇ ਸਾਰੇ, ਜੇਕੇ ਮਿਲ ਜੂ, ਅਪੋਲੋ ਮਿਲ ਜੂ, ਸੀਏਟ ਮਿਲ ਜੂ, ਐਮਆਰਐਫ ਮਿਲ ਜੂ।
ਇਹ ਕਿੰਨੇ ਕੁ ਦਾ ਜੀ ਇਹ?
ਉਹ ਅਲੱਗ-ਅਲੱਗ ਰੇਟ ਹੈ, ਹਜ਼ਾਰ ਤੋਂ ਲੈ ਕੇ ਪੰਦਰਾਂ ਸੌ, ਸੋਲਾਂ ਸੌ, ਬਾਰਾਂ ਸੌ।
ਆਹ ਟਾਇਰ ਕਿੰਨੇ ਕੁ ਦਾ ਹੋਊਗਾ ਜੀ? ਸੋਲਾਂ।
ਇਹ ਤੁਸੀਂ ਮੰਨ ਕੇ ਚੱਲੋ ਸੋਲਾਂ ਨੌ ਅਠਾਈ ਦੀ ਜੋੜੀ ਰੇਡੀਅਲ ਦੀ ਪੈਂਹਠ ਹਜ਼ਾਰ ਰੁਪਏ ਦੀ ਹੈ ਜੀ।
ਜੇ ਸਾਡਾ ਕੋਈ ਭਰਾ ਵੀਡੀਓ ਦੇਖ ਕੇ ਆਵੇ ਕਿ ਆਹ ਦੇਖੋ ਸੇਠ ਜੀ, ਤੁਸੀਂ ਵੀਡੀਓ ਤੇ ਬੈਠੇ ਹੋ, ਤੇ ਫਿਰ ਮੰਨ
ਜਮਾ ਮਾਨ ਹਜ਼ਾਰ ਰੁਪਏ ਪੁਰਾਣੇ ਵੱਧ ਕੇ, ਨਵੀਂ ਜੋੜੀ ਹਜ਼ਾਰ ਰੁਪਏ ਘੱਟ ਸਸਤੀ, ਦੋ ਹਜ਼ਾਰ ਰੁਪਏ ਜੀ।
ਦੋ ਹਜ਼ਾਰ ਹੋ ਗਿਆ, ਦੋ ਹਜ਼ਾਰ। ਲਓ ਜੀ, ਠੀਕ ਹੈ ਜੀ। ਅਹ ਲਓ ਜੀ, ਇਹ ਆ ਗਏ ਜੀ।
ਇਹ ਤੁਸੀਂ ਮੰਨ ਕੇ ਚੱਲੋ ਟਰੈਕਟਰ ਦੇ ਮੂਹਰਲੇ ਆ ਗਏ ਛੇ ਸੋਲਾਂ ਦੇ ਆ ਗਏ ਜੀ, ਜੇਕੇ ਦੇ ਆ ਛੇ ਸੋਲਾਂ ਦੀ ਜੇਕੇ ਦੀ ਸ੍ਰੇਸ਼ਟ ਆ ਗਈ, ਸੋਨਾ ਆ ਗਈ ਆ, ਸੱਤ ਪੰਜਾਹ ਸੋਲਾਂ ਟੀ ਗੁੱਡੀ ਅੱਜ ਦੀ ਕਿਹੜੀ ਸਭ ਤੋਂ ਵੱਧ ਚੱਲ ਰਹੀ ਹੈ ਜੀ।
ਹਾਂਜੀ, ਸਹੀ ਹੈ। ਮਾੜਾ ਜਿਹਾ ਰੇਟ ਵੀ ਨਾਲ ਦਾ ਸਾਨੂੰ ਦੱਸ ਦਿਓ।
ਇਹ ਰੇਟ ਤੁਸੀਂ ਐ ਮੰਨ ਕੇ ਚੱਲੋ ਛੇ ਹਜ਼ਾਰ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਪਚਾਸੀ ਸੌ ਰੁਪਏ ਤੱਕ ਦੇ ਹੋ ਜਾਂਦੇ ਆ ਜੀ ਛੇ ਸੋਲਾਂ ਦੇ ਟਾਇਰ ਟਾਇਰ
ਛੇ ਤੋਂ ਲੈ ਕੇ ਅੱਠ ਹਜ਼ਾਰ ਤੱਕ ਕੁਆਲਿਟੀ।
ਜੇਕੇ ਮਿਲ ਜੂ, ਪੋਲੋ ਮਿਲ ਜੂ, ਸ਼ੇਡ ਮਿਲ ਜੂ, ਐਮਆਰਐਫ ਮਿਲ ਜੂ।
ਸਹੀ ਹੈ।
ਸੱਤ ਪੰਜਾਹ ਸੋਲਾਂ ਚੱਲ ਪੈਂਦਾ ਜੀ ਅੱਠ ਹਜ਼ਾਰ ਤੋਂ ਲੈ ਕੇ ਬਾਰਾਂ ਸਾਢੇ ਬਾਰਾਂ ਹਜ਼ਾਰ ਤੱਕ।
ਆ ਯਾਰ ਰਿਲਾਇੰਸ ਜੀ ਵੀ ਆ ਗਿਆ।
ਹਾਂਜੀ, ਇਹ ਛੇ ਸੋਲਾਂ ਦਾ ਅਲਾਇੰਸ ਦਾ।
ਰਿਲਾਇੰਸ ਦਾ ਮੈਂ ਤਾਈਓ ਚੱਕਿਆ ਇਹ।
ਤੁਸੀਂ ਕਾ ਵਜਨ ਚ ਜਾ ਕੇ ਦੇਖੋ, ਇੱਕ ਬਾਕੀ ਟਾਇਰ ਵਜਨ ਚ ਜਾ ਕੇ ਦੇਖੋ, ਸਭ ਤੋਂ ਵਜਨ।
ਇਹ ਕਾਫੀ ਵਜਨ ਆ, ਇਹ ਕਾਫੀ ਵਜਨ ਆ। ਇਹਦਾ ਕੀ ਰੇਟ ਹੋਊਗਾ?
ਇਹ ਤੁਸੀਂ ਮੰਨ ਕੇ ਚੱਲੋ ਪਚਾਸੀ ਸੌ ਰੁਪਏ ਦੀ ਜੋੜੀ ਜੀ। ਬੰਦੇ ਹਜ਼ਾਰ ਰੁਪਏ ਦਿੰਦੇ ਸੀ ਪੁੱਛ ਲੈ।
ਪਚਾਸੀ ਪਚਾਸੀ ਸੌ ਦੀ। ਉਸ ਤੋਂ ਬਾਅਦ ਦੇ ਵਿੱਚ ਬਾਈ ਜੀ ਆ ਸਕੂਟਰੀਆਂ ਦੇ ਵੀ ਹੈਗੇ ਟਾਇਰ ਇਹਨਾਂ ਕੋਲੇ,
ਇਹ ਸਕੂਟੀਆਂ ਦੇ ਕੋਈ ਅੱਠ ਸੌ ਰੁਪਏ ਦਾ ਟਾਇਰ, ਕੋਈ ਨੌ ਸੌ ਰੁਪਏ ਦਾ ਟਾਇਰ ਜੀ, ਅਲੱਗ-ਅਲੱਗ ਰੇਟ ਦੇ ਨੇ, ਅਲੱਗ-ਅਲੱਗ ਕੰਪਨੀ ਨੇ, ਅਲੱਗ-ਅਲੱਗ ਮਾਡਲ ਨੇ।
ਮਤਲਬ ਸੱਤ ਸੌ ਤੋਂ ਲੈ ਕੇ ਯਾਰ ਇਹ ਬਾਰਾਂ ਤੇਰਾਂ ਸੌ ਕਹਿਣ ਦਾ ਮਤਲਬ ਮੋਟਰਸਾਈਕਲਾਂ ਦੇ ਟਾਇਰ ਇੰਨੇ ਪਏ ਆ ਤੁਹਾਡੇ ਕੋਲ, ਛੱਡ ਦੋ ਗੱਲਾਂ, ਹਰ ਤਰ੍ਹਾਂ ਦੇ ਮੋਟਰਸਾਈਕਲ ਦੇ ਆ, ਬੁਲਟ ਦੇ, ਛੋਟੇ ਦੇ, ਵੱਡੇ ਦੇ, ਸਭ ਦੇ।
ਸੱਤ ਸੌ ਰੁਪਏ ਤੋਂ ਲੈ ਕੇ ਤੁਸੀਂ ਐ ਮੰਨ ਕੇ ਚੱਲੋ ਬਾਰਾਂ ਤੇਰਾਂ ਸੌ ਰੁਪਏ ਤੱਕ ਵਧੀਆ ਟਾਇਰ ਮਿਲ ਜਾਂਦੇ ਆ। ਹਰ ਤਰ੍ਹਾਂ ਦੇ ਜੀ, ਹਰ ਤਰ੍ਹਾਂ ਜਿਹੜਾ ਮਰਜ਼ੀ ਮੋਟਰਸਾਈਕਲ ਦਾ, ਟਿਊਬਲੈਸ, ਟਿਊਬ ਵਾਲਾ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ। ਆ ਆ ਗਏ ਆਪਣੇ
ਇਹ ਪਿਕਅਪ ਦੇ ਆ ਗਏ ਜੀ ਸੱਤ ਸੌ ਪੰਦਰਾਂ ਦੇ।
ਪਿਕਅਪ ਦੇ ਆ ਗਏ ਟਾਇਰ। ਇਹਦਾ ਕੀ ਰੇਟ ਹੁੰਦਾ ਜੋੜੇ ਦਾ?
ਇਹ ਸਾਢੇ ਸਤਾਰਾਂ ਹਜ਼ਾਰ ਰੁਪਏ ਦੀ ਜੋੜੀ ਜੀ ਫਿਲਹਾਲ, ਕੋਈ ਰੇਟ ਮਾੜਾ ਮੋਟਾ ਘੱਟਦਾ ਵੱਧਦਾ ਰਹਿੰਦਾ।
ਜੋੜੀ। ਇਹ ਇਹਦਾ ਇਹਦਾ ਬੜਾ ਕਰੇਜ ਚੱਲ ਰਿਹਾ ਯਾਰ।
ਇਹ ਹਜ਼ਾਰ ਸੋਲਾਂ ਦੀ ਜੋੜੀ ਆ ਗਈ ਜੀ। ਇਹ ਟੀ ਗੁੱਡੀ ਅੱਜ ਦੀ ਘੜੀ ਸਭ ਤੋਂ ਵੱਧ ਚੱਲਣ ਲੱਗ ਗਿਆ।
ਇਹ ਕੀ ਰੇਟ ਚ ਪੈਂਦੀ ਹੈ ਜੀ?
ਇਹ ਟੀ ਗੁੱਡੀ ਦੀ ਅਲੱਗ-ਅਲੱਗ ਕੰਪਨੀ ਦੇ ਅਲੱਗ-ਅਲੱਗ ਰੇਟ ਹੈ ਜੀ। ਜਿਹੜਾ ਯੋਕੋਹਾਮਾ ਅਲਾਇੰਸ ਦੀ ਜੋੜੀ ਪੈਂਦੀ ਹੈ ਆਪਾਂ ਨੂੰ ਵੀਹ ਬਾਈ ਹਜ਼ਾਰ ਰੁਪਏ ਦੇ ਘਰਾਂ 'ਚ ਪੈਂਦੀ ਹੈ ਜੀ।
ਇਹ ਕਿੰਨੇ ਦਾ?
ਤੇ ਤੁਸੀਂ ਮੰਨ ਕੇ ਚੱਲੋ ਇੱਕੀ ਹਜ਼ਾਰ ਰੁਪਏ ਦੀ ਜੋੜੀ ਹੈ,
ਨੌ ਹਜ਼ਾਰ ਯਾਰ, ਵੀਹ ਹਜ਼ਾਰ ਰੁਪਏ ਦੇ ਦਿਓ ਬਾਈ ਨੂੰ, ਬਾਬੂ ਨੂੰ ਮੇਰਾ ਨਾਂ ਲੈ ਕੇ।
ਦਸ ਸਾਲ ਦੀ ਗਾਰੰਟੀ ਹੈ। ਕੋਈ ਗੱਲ ਨਹੀਂ, ਵੀਹ ਹਜ਼ਾਰ ਰੁਪਏ ਆ ਸਾਰੇ ਟਰੈਕਟਰ ਦੇ ਟਾਇਰ ਆ ਗਏ ਜੀ, ਬਾਰਾਂ ਤੋਂ ਲੈ ਕੇ ਸੋਲਾਂ ਤੱਕ ਸਾਰੀ ਕੰਪਨੀਆਂ ਦੇ।
ਲਓ ਜੀ, ਆਹ ਪਏ ਬਾਈ ਕੋਲੇ ਸਾਰੇ ਨਵੇਂ ਆ, ਨਵੇਂ ਆ ਬਾਈ। ਠੀਕ ਹੈ ਗੱਲ। ਹੁਣ ਤੁਹਾਨੂੰ ਇੱਕ ਚੀਜ਼ ਦਿਖਾਊਂਗਾ ਜਿਹੜੇ ਮੈਂ ਟਾਇਰ ਟਰੈਕਟਰ ਦੇ ਪਾਏ ਸੀ, ਅਹ ਸੱਤ ਪੰਜਾਹ ਸੋਲਾਂ, ਇਹ ਇਹਦਾ ਗਰੇਜ ਚੱਲਦਾ ਹੁਣ।
ਸੱਤ ਪੰਜਾਹ ਸੋਲਾਂ ਦਾ।
ਸੱਤ ਪੰਜਾਹ ਸੋਲਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿੰਨੇ ਆ, ਕਲੂ ਟੀ ਗੁੱਡੀ ਦਾ ਟਾਇਰ ਕੱਢ ਕੇ ਲਈ।
ਨਹੀਂ ਜੀ, ਇਹ ਟਾਇਰ ਦਾ ਕੀ ਰੇਟ ਆ ਬਾਊ?
ਕਿਹੜਾ ਜੀ? ਇਹ ਸੱਤ ਪੰਜਾਹ ਸੋਲਾਂ ਚ ਜੇ ਇਸ ਕੰਪਨੀ ਦਾ ਟਾਇਰ ਲੈਣਾ, ਹੁਣ ਤੁਸੀਂ ਇਹ ਮੰਨ ਕੇ ਚੱਲੋ ਜੇ ਕੇ ਤੋਂ ਸ਼ੁਰੂ ਹੋ ਜਾਂਦਾ।
ਬਾਈ ਜੀ ਆਹ ਟਾਇਰ ਲਾਹਿਓ ਮਾੜਾ, ਬਾਈ ਨੂੰ ਟਾਇਰ ਦਿਖਾਉਣਾ ਤੁਹਾਨੂੰ। ਮੈਂ ਇੱਕ ਟਾਇਰ, ਮੈਂ ਖੁਦ ਮਿਹਨਤ ਕਰ ਲੈਣਾ ਬਾਈ ਤੁਹਾਡੇ ਵਾਸਤੇ। ਮੈਨੂੰ ਇੱਕ ਟਾਇਰ ਬਹੁਤ ਸੋਹਣਾ ਲੱਗਦਾ, ਇਹ ਸਾਰਿਆਂ ਨੂੰ ਬੈਸਟ ਟਾਇਰ ਆ ਸ਼ਰਮੇ ਦਾ ਇਹ ਆ। ਤੇ ਤੁਹਾਨੂੰ ਰੇਟ ਸੁਣ ਕੇ ਹਿੱਲ ਜਾਓਗੇ। ਜਿਹੜਾ ਰੇਟ ਮੈਂ ਲੈ ਕੇ ਗਿਆ ਨਾ, ਮੈਂ ਉਹ ਰੇਟ ਬੋਲੂ, ਸੱਚੀ ਸਹੁੰ ਖਾਨਾ। ਬਾਊ ਕਿੰਨੇ ਦਾ?
ਕਿੰਨੇ ਲੱਗੇ ਸੀ?
ਤੁਸੀਂ ਦੱਸੋ ਕਿੰਨੇ ਦਾ, ਮੈਂ ਤਾਂ ਬੋਲ ਹੀ ਦਊਂਗਾ।
ਇਹਦਾ ਪਚਾਸੀ ਸੌ ਰੁਪਏ ਦਾ ਜੋੜਾ ਹੈ। ਸੱਤ ਪੰਜਾਹ ਸੋਲਾਂ ਦਾ ਲੈ ਕੇ ਗਏ ਸੀ, ਕਿਹੜਾ ਲੈ ਕੇ ਗਏ ਸੀ?
ਇਹੀ ਲੈ ਗਿਆ ਸੀ ਜੀ, ਦੋ ਹੌਲੈਂਡ ਦੇ ਪਾਏ ਸੀ, ਦੋ ਦੇ ਅੱਠ ਅੱਠ ਹਜ਼ਾਰ ਦੇ।
ਕਿੰਨਾ ਟਾਈਮ ਪਹਿਲਾਂ?
ਹੋ ਗਿਆ ਮਹੀਨਾ।
ਬਸ ਹੁਣ ਹੁਣ ਇਹਦਾ ਸੀਜ਼ਨ ਚੱਲ ਪਿਆ ਜੀ, ਇਹਦਾ ਪਚਾਸੀ ਸੌ ਰੁਪਏ ਰੇਟ ਹੈ। ਹੁਣ ਅੱਜ ਦੀ ਘੜੀ ਲੈ ਜਾਓ, ਕੋਈ ਗੱਲ ਨਹੀਂ।
ਹੁਣ ਅੱਠ ਅੱਠ ਹਜ਼ਾਰ ਦੇ ਦੇ ਦੋਗੇ ਇਹ? ਲੈ ਬਾਈ, ਹੱਸਣ ਵਾਲੀ ਗੱਲ, ਚੁੱਪ ਕਰਦਾ ਸੇਠ ਜੀ ਹੁਣ ਤੂੰ।
ਹੁਣ ਸੱਤ ਪੰਜਾਹ
ਸੱਤ ਪੰਜਾਹ ਦਾ ਸੋਲਾਂ ਦਾ ਟਾਇਰ ਜੀ, ਠੀਕ ਹੈ ਗੱਲ। ਜੇ ਕਿਹਦਾ ਬਿੱਲ ਕੱਟ ਕੇ ਦੇਣਗੇ ਅੱਠ ਹਜ਼ਾਰ ਦਾ, ਛੇ ਪੰਜਾਹ ਸੋਲਾਂ ਦਾ ਮਿਲਦਾ ਜੀ ਇੰਨੇ ਦਾ। ਤੇ ਇਹ ਵੀ ਸ਼ਰਤ ਲਾਉਣਾ, ਕਿਸੇ ਹੋਰ ਦੁਕਾਨ ਵਾਲਾ ਦੇ ਦੇ ਇੰਨੇ ਦਾ ਤੇ ਸ਼ਰਮੇ ਦੀ ਜ਼ਿੰਮੇਵਾਰੀ।
ਹੁਣ ਸੱਤ ਪੰਜਾਹ ਸੋਲਾਂ ਚ ਅੱਜ ਦੀ ਘੜੀ ਸਭ ਤੋਂ ਵੱਧ ਵਧੀਆ ਚੀਜ਼ ਚੱਲ ਰਹੀ ਹੈ ਜੀ ਆਹ ਨਵੀਂ।
ਇਹਦਾ ਕੀ ਰੇਟ ਹੈ?
ਇਹ ਤੁਸੀਂ ਮੰਨ ਕੇ ਚੱਲੋ ਆਪਣੇ ਵਾਸਤੇ ਪੈਂਦੀ ਹੈ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਜੋੜੀ।
ਕੱਪੜੇ ਲਾ ਲਿਓ ਜਿਹੜਾ ਆਊਗਾ।
ਅੱਜ ਦੀ ਜੋੜੀ ਦਾ ਰੇਟ ਹੈ ਆਪਣੇ ਵਾਸਤੇ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਜੋੜੀ।
ਕਿੰਨੇ ਦਾ ਜੀ? ਲਓ ਜੀ ਬਾਰਾਂ ਹਜ਼ਾਰ ਦੇ। ਛੱਡੋ, ਮਾਰੋ ਚਲਾ ਕੇ ਬਾਹਰ ਇਹਨਾਂ ਨੂੰ। ਇਹ ਬਾਬੂ ਜੀ ਕਿ ਆਹ ਛੋਟੇ ਜ਼ਿਮੀਂਦਾਰਾਂ ਵਾਸਤੇ ਹੋ ਗਏ, ਕਹਿਣ ਦਾ ਮਤਲਬ ਸੱਤ ਬਾਰਾਂ ਚ।
ਇਹ ਬਾਰਾਂ ਚ ਅਠਾਈ ਦੇ ਆ ਗਏ ਜੀ।
ਇਹ ਕਿੰਨੇ ਕੁ ਦੇ ਆ ਜੀ?
ਇਹ ਬਾਰਾਂ ਚ ਅਠਾਈ ਦੇ ਕੋਈ ਅਠਾਈ ਹਜ਼ਾਰ ਰੁਪਏ ਤੋਂ ਲੈ ਕੇ ਚੌਂਤੀ ਹਜ਼ਾਰ ਰੁਪਏ ਤੱਕ ਆ ਜਾਂਦੇ ਆ।
ਨਹੀਂ, ਇਹ ਕਿੰਨੇ ਦਾ ਜੀ?
ਕਿਹੜਾ?
ਹਾਂ, ਲੈ ਸਤਾਈ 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 ਹਜ਼ਾਰ ਦੇਈ ਜਾਂਦੇ ਆ ਯਾਰ।
ਇਹ ਅਠਾਈ ਹਜ਼ਾਰ ਰੁਪਏ ਦਾ। ਸ਼੍ਰੇਸ਼ਟ ਹੈ ਜੀ, ਪੱਚੀ ਮਾਡਲ ਹੈ।
ਕੋਈ ਹੋਇਆ ਸਤਾਈ ਹਜ਼ਾਰ ਦਾ, ਸਤਾਈ ਹਜ਼ਾਰ ਦੇ ਦੇ ਦੋਗੇ? ਸਤਾਈ ਹਜ਼ਾਰ ਦੇ।
ਕੋਈ ਗੱਲ ਨਹੀਂ, ਜਿਹੜਾ ਕੋਈ ਵਾਧਾ ਘਾਟਾ ਹੋਇਆ ਪੁਰਾਣਿਆਂ 'ਚ ਵੱਧ ਤੋਂ ਵੱਧ
ਵਾਧਾ ਘਾਟਾ ਨਹੀਂ ਹੁਣੀ ਕਰੋ, ਦੇਖ ਰਹੀ ਹੈ ਸਾਡੇ ਭਰਾ ਤੈਨੂੰ। ਲਓ ਸਤਾਈ ਦੇ ਦਿਓ ਭਾਈ ਜੇ ਕਿਸੇ ਨੇ ਆਹ ਲੈਣਾ ਹੋਵੇ, ਠੀਕ ਹੈ ਗੱਲ।
ਕੋਈ ਗੱਲ ਨਹੀਂ ਕਰ।
ਆ ਗਿਆ ਜੀ ਰਿਲਾਇੰਸ ਦਾ ਛੋਟਾ ਟਾਇਰ
ਇਹ ਲਾਈਨਸ ਦੇ ਬਾਰਾਂ ਦੇ ਆ ਗਏ ਜੀ।
ਬਾਰਾਂ, ਇਹ ਕਿੰਨੇ ਕੁ ਦਾ ਬਾਊ ਜੀ?
ਇਹ ਲਾਈਨਸ ਦਾ ਬਾਰਾਂ ਦਾ ਪੈਂਦਾ ਜੀ ਸਾਢੇ ਬੱਤੀ ਹਜ਼ਾਰ ਰੁਪਏ ਦਾ।
ਹੂੰ, ਲੈ ਜਾਇਜ਼ ਗੱਲ ਕਰੋ ਯਾਰ ਬਾਬੂ ਯਾਰ।
ਉਹ ਕੋਈ ਗੱਲ ਨਹੀਂ, ਵਾਧੇ ਘਾਟੇ ਕਰ ਲਾਂਗੇ ਜੀ, ਰੇਟ ਵਾਧੇ ਘਟਦੇ ਆ, ਕੋਈ ਰੇਟ ਦਾ ਕਿਹੜਾ ਕੋਈ ਪੱਕਾ ਹੈਗਾ।
ਲਓ ਵੀਰੇ, ਹਰ ਤਰ੍ਹਾਂ ਦੀ ਗੱਡੀ ਦਾ ਟਾਇਰ, ਗੱਡੀਆਂ ਦੇ ਟਾਇਰ ਪਏ ਆ ਬਾਊ ਕੋਲੇ, ਜਿਹੜਾ ਮਰਜ਼ੀ ਮਾਡਲ, ਸਾਈਜ਼ ਹਰ ਤਰ੍ਹਾਂ ਦੇ ਮਿਲ ਜੂ ਬਾਊ।
ਆਹ ਤੁਸੀਂ ਆ ਹੁਣ ਰੇਡੀਅਲ ਦੀ ਮੰਗ ਤੁਸੀਂ ਕਹਿੰਦੇ ਹੋ ਜ਼ਿਮੀਂਦਾਰ ਭਾਈ ਜਾਣਦੇ ਨੇ, ਰੇਡੀਅਲ ਦੀ ਤਾਂ ਆ ਗਿਆ ਜੀ।
ਹਲੋ ਹਲੋ,
ਰੇਡੀਅਲ ਅੱਜ ਦੀ ਘੜੀ ਇੰਨਾ ਕੁ ਵਿਕ ਰਿਹਾ ਪੁੱਛੋ ਨਾ, ਕਿ ਉਹਦੀ ਸਲਿੱਪ ਮਾਰਦਾ ਨਹੀਂ, ਵੱਧ ਘੱਟ ਨਹੀਂ ਕਰਦੇ ਜੀ, ਘਸਾਈ ਹੈ ਨਹੀਂ, ਗਰੰਟੀ ਫੁੱਲ ਹੈ।
ਉਹ ਸੋਹਣੇ ਵੀ ਲੱਗਦੇ ਆ।
ਸੋਹਣੇ ਵੀ ਲੱਗਦੇ ਆ, ਚੀਜ਼ ਜੱਚਦੀ ਵੀ ਹੈ ਜੀ।
ਲੋ ਬਾਊ ਬਾਈ ਜੀ ਟਾਇਰ ਤਾਹਾਂ ਤੋਂ ਤੱਕ ਸਾਰੇ ਦਿਖਾ ਗਏ, ਢੇਰ ਲੱਗਿਆ ਪਿਆ, ਕਰੋੜਾਂ ਦਾ ਮਾਲ ਪਿਆ ਬਾਊ ਕੋਲੇ, ਠੀਕ ਆ। ਜੇ ਕਿਸੇ ਨੇ ਇੱਕ ਗੱਲ ਹੋਰ ਆ, ਜੇ ਕਿਸੇ ਨੇ ਥੋੜੇ ਬਹੁਤੇ ਚੱਲੇ ਲੈਣੇ ਆ ਨਾ, ਉਹ ਵੀ ਮਿਲ ਜਾਣਗੇ, ਮਤਲਬ ਅੱਸੀ ਪੈਸੇ, ਨੱਬੇ ਪੈਸੇ,
ਚੱਲੇ ਕੋਈ ਅੱਸੀ ਪੈਸੇ, ਪਚਾਸੀ ਪੈਸੇ, ਨੱਬੇ ਪੈਸੇ, ਪਚਾਸੀ ਜੋੜੀਆਂ ਸਭ ਮਿਲ ਜਾਣਗੀਆਂ ਜੀ।
ਜਾਇਜ਼ ਰੇ। ਮੈਂ ਤਾਂ ਇੱਕ ਗੱਲ ਜਾਣਦਾ ਵੀਰੇ, ਠੀਕ ਹੈ ਗੱਲ, ਟਾਇਰ ਬਾਊ ਤੋਂ ਫੇਰ ਲਿਓ, ਬਾਊ ਤਾਂ ਮੇਰਾ ਭਰਾ, ਠੀਕ ਹੈ, ਬਾਊ ਤੋਂ ਫੇਰ ਟਾਇਰ ਲਿਓ, ਪਹਿਲਾਂ ਪੰਜ ਚਾਰ ਦੁਕਾਨਾਂ ਤੋਂ ਪੁੱਛ ਕੇ ਆਓ, ਜੇ ਤਾਂ ਫਰਕ ਹੋਇਆ ਇੱਥੇ ਤਾਂ ਟਾਇਰ ਲਿਓ, ਜੇ ਨਹੀਂ ਨਾਲ। ਤੇ ਸਹੀ ਗੱਲ ਤੇ ਗਲਤ ਹੈ ਬਾਊ।
ਬਿਲਕੁਲ ਜੀ ਬਿਲਕੁਲ, ਪੁਰਾਣੀ ਜਿੰਨਾ ਮਰਜ਼ੀ ਪੁੱਛ।
ਤੇ ਆ ਲਓ ਜੀ, ਤੀਜੇ ਰੂਮ ਦੇ ਵਿੱਚ ਆ ਗਏ ਆਪਾਂ। ਤੇ ਆ ਲਓ, ਟਾਇਰ ਹੀ ਟਾਇਰ ਪਿਆ ਬਾਈ ਹਰ ਤਰ੍ਹਾਂ ਦਾ, ਤੇ ਆਹ ਟਾਇਰ ਪਏ ਆ ਆਪਣੇ ਤੂੜੀ ਵਾਲੀ ਮਸ਼ੀਨਾਂ ਦੇ।
ਸੱਤ ਉੱਨੀ ਮਸ਼ੀਨ ਦੇ ਜੀ।
ਇਹੀ ਆ। ਇਹ ਰੈਲਕੋ ਕੰਪਨੀ ਚ ਆ ਵੀ ਟਾਇਰ ਆਉਂਦਾ?
ਹਾਂਜੀ ਹਾਂ।
ਇਹਦਾ ਕੀ ਰੇਟ ਆ?
ਕਿਹੜੀ ਜੀ? ਇਹ ਦਸ ਹਜ਼ਾਰ ਰੁਪਏ ਦੀ ਜੋੜੀ।
ਇਹ ਦਸ ਤੇ ਇਹ
ਕਿਹੜੀ ਜੀ? ਇਹ ਵੀ ਦਸ ਹਜ਼ਾਰ ਰੁਪਏ ਦੀ ਜੋੜੀ ਪੋਲੋ ਦੀ।
ਕੋਈ ਲੈ ਲਓ ਜੀ, ਭਾਵੇਂ ਗੁੱਡੀ ਚ ਲੈ ਲਓ, ਭਾਵੇਂ ਖੱਚਰ ਰੇੜੇ ਵਾਲੀ ਗੁੱਡੀ ਚ ਲੈ ਲਓ, ਇੱਕੋ ਇੱਕੋ ਰੇਟ ਹੈ ਜੀ, ਦਸ ਹਜ਼ਾਰ ਰੁਪਇਆ।
ਇਹ ਦਸ ਹਜ਼ਾਰ ਰੁਪਏ ਦੀ ਜੋੜੀ।
ਬਾਕੀ ਮੌਕੇ ਤੇ ਬਾਬੂ ਨਾਲ ਕਰ ਲਿਓ। ਅੱਛਾ ਜੀ, ਮੈਂ ਤੁਹਾਨੂੰ ਪੁੱਛਾਂ ਇੱਕ ਸੋਲਾਂ ਵਾਲੇ ਟਾਇਰਾਂ ਦੇ ਗੁਡੀਅਰ ਦੀ ਗੁੱਡੀ ਦਾ ਕੀ ਰੇਟ ਆ?
ਸੋਲਾਂ ਦੀ ਗੁਡੀਅਰ ਦੀ ਜੋੜੀ ਜਿਹੜੀ ਡੀ ਟੀ ਇੱਕ ਸੌ ਪਚਾਨਵੇਂ ਆਂਦੀ ਹੈ ਜੀ, ਕੋਈ ਬਵੰਜਾ ਹਜ਼ਾਰ ਦੇ ਘਰਾਂ 'ਚ, ਇੱਕ ਵਜਰਾ ਆਂਦੀ ਹੈ ਤਰਵੰਜਾ ਹਜ਼ਾਰ ਦੇ ਘਰਾਂ 'ਚ, ਜਾਂ ਚਾਸੀ ਜੋੜੀਆਂ ਚੱਲੀ ਜਾਂਦੀਆਂ ਜੀ ਉਣੰਜਾ ਉਣੰਜਾ ਹਜ਼ਾਰ ਦੇ ਘਰਾਂ 'ਚ।
ਗੁਡੀਅਰ। ਅੱਛਾ ਜੀ। ਹੂੰ ਤੇ ਦਿਓਗੇ ਕਿੰਨੇ ਦੀ?
ਕਿਹੜੀ ਜੀ? ਦੇਖੇ ਤੇ ਜਿਹੜੀ ਕਹਿਣ ਦਾ ਮਤਲਬ ਐ ਦੇਖੇ ਤੇ ਲੈਣ ਤੇ ਵੀ ਕਿਹੜੀ ਲੈਣੀ, ਕੋਈ ਚਾਸੀ ਲੈਣੀ, ਕੋਈ ਡੀਟੀ ਲੈਣੀ, ਕੋਈ ਵਜਰਾ ਲੈਣੀ, ਕੋਈ ਵਜਰਾ ਸੁਪਰ ਪ੍ਰੀਮੀਅਮ ਲੈਣੀ ਹੈ।
ਚੱਲੀ ਤਾਂ ਜਾਂਦੇ ਆ, ਚੱਲੀ ਦਾ ਮਾਰਕੀਟ 'ਚ ਜਾਂਦਾ, ਤੁਸੀਂ ਕਿੰਨੇ ਦੇ ਦਿਓਗੇ? ਡੀਟੀ ਕਿੰਨੇ ਦੀ? ਚਲੋ ਆਏਗਾ ਇੱਕ ਸੌ ਪਚਾਨਵੇਂ, ਕਿੰਨੇ ਦੀ ਦੇਵਾਂਗੇ ਆਪਾਂ?
ਡੀਟੀ ਬਵੰਜਾ ਹਜ਼ਾਰ ਦੀ ਜੀ। ਦੇਖ ਲਾਂਗੇ, ਕੋਈ ਵਾਧਾ ਘਾਟਾ ਕਰ ਲਾਂਗੇ।
ਦੇਖ ਲਾਂਗੇ ਨੀ, ਹੁਣੀ ਦੇਖ ਲਾਂਗੇ, ਮੌਕਾ ਇਸ ਤੋਂ ਬਾਅਦ ਮੌਕਾ
ਰੇਟ ਕੰਪਨੀਆਂ ਦੇ ਜੀ ਵਧੀ ਘਟੀ ਜਾਂਦੇ ਨੇ ਨਾ।
ਤਾਂ ਵੀ ਅੰਦਾਜ਼ਾ ਕੋਈ ਮਾਨ ਤਾਨ ਕਰੇਗਾ।
ਅੰਦਾਜ਼ਾ ਤੁਸੀਂ ਮੰਨ ਕੇ ਚਲੋ ਸਾਢੇ ਇਕਵੰਜਾ ਲੱਗ ਜੂ,
ਤੁਸੀਂ ਯਾਰ ਵੀਡੀਓ ਦੇਖ ਕੇ ਇਕਵੰਜਾ ਹਜ਼ਾਰ ਦੇ ਜਿਓ, ਵੀਡੀਓ ਦਿਖਾ ਕੇ ਕਿ ਦੇਖ ਬਾਬੂ ਤੇਰੀ ਵੀਡੀਓ ਦੇਖ ਕੇ ਨਾ ਹਜ਼ਾਰ ਰੁਪਇਆ ਵੱਡੇ ਟਾਇਰ ਮਗਰ ਘੱਟ ਦੇ ਦਿਓ, ਵੱਡੇ ਟਾਇਰ ਮਗਰ, ਛੋਟੇ ਮਗਰ ਨਾ ਭਰਾਵਾ ਕਿਤੇ ਤੇ ਆਪਾਂ ਖੜਾ।
ਹਜ਼ਾਰ ਰੁਪਏ ਜੋੜੀ ਘੱਟ ਜੂ।
ਠੀਕ ਹੈ, ਆ ਛੋਟਾ ਟਾਇਰ, ਵੱਡਾ ਟਾਇਰ ਟਰੈਕਟਰ ਦਾ, ਸਾਈਡ ਹੈਂਡ ਹਰ ਤਰ੍ਹਾਂ ਦਾ ਮਿਲ ਜੂਗਾ, ਹਰ ਪਰਸੈਂਟ ਦਾ ਮਿਲ ਜੂ, ਪੰਜਾਹ ਪੈਸੇ, ਦਸ, ਪੱਚੀ ਪੈਸੇ, ਤੀਹ ਪੈਸੇ, ਚਾਲੀ ਪੈਸੇ ਤੋਂ ਲੈ ਕੇ ਸੌ ਪੈਸੇ ਤਾਈਂ ਚੱਲੇ ਹੋਏ ਟਾਇਰ ਤੇ ਹਰ ਸਾਈਜ਼ ਮਿਲ ਜੂਗਾ ਬਾਬੂ ਤੋਂ। ਠੀਕ ਆ, ਦੋ ਤਿੰਨ ਗਡਾਉਣਾ ਬਾਬੂ ਦੇ, ਉਧਰ ਪੁਰਾਣੇ ਟਾਇਰਾਂ ਦਾ ਗਡਾਉਣਾ ਬਾਈ, ਇਹ ਨਵੇਂ ਟਾਇਰਾਂ ਦਾ ਗਡਾਉਣਾ ਬਾਬੂ ਕੋਲੇ, ਤੇ ਇੱਥੇ ਇਹਨਾਂ ਦਾ ਮਤਲਬ ਦਫ਼ਤਰ ਆ। ਠੀਕ ਹੈ ਗੱਲ, ਤੇ ਮੈਂ ਲੋਕੇਸ਼ਨ ਤੁਹਾਨੂੰ ਦੱਸ ਦੇਣਾ, ਮੌੜ ਮੰਡੀ ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ। ਠੀਕ ਹੈ ਗੱਲ ਵੀਰੇ, ਤੇ ਕਿਸੇ ਨੇ ਵੀ ਆਉਣਾ ਬਾਈ, ਵੀਡੀਓ ਦੇਖ ਕੇ ਪਹਿਲਾਂ ਕਨਫਰਮ ਕਰ ਲਿਓ ਚਾਰ ਦੁਕਾਨਾਂ ਤੋਂ, ਆਪਦੇ ਏਰੀਏ ਤੋਂ, ਕਿ ਦੋ ਚਾਰ ਹਜ਼ਾਰ ਰੁਪਏ ਦਾ ਤੁਹਾਡਾ ਨਾ ਫਾਇਦਾ ਹੋਇਆ ਤਾਂ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਸ਼ਰਮ ਦਾ। ਠੀਕ ਹੈ, ਆਪਾਂ ਵੀਡੀਓ ਤਾਂ ਤਾਂ ਬਣਾਈਏ ਜੇ ਆਪਾਂ ਕੋਈ ਪ੍ਰਮੋਸ਼ਨ ਦੇ ਪੈਸੇ ਲੈਣੇ ਹੋਣ ਕਿਸੇ ਤੋਂ। ਠੀਕ ਹੈ, ਆਪਾਂ ਤਾਂ ਇੱਕੋ ਹੀ ਚੀਜ਼ ਸੋਚਦੇ ਹੁੰਨੇ ਆ ਕਿ ਤੁਹਾਨੂੰ ਜਾਣਕਾਰੀ ਮਿਲੇ, ਕਿੱਥੋਂ ਟਾਇਰ ਵਧੀਆ ਮਿਲਦਾ, ਕਿੱਥੋਂ ਜਾਇਜ਼ ਰੇਟ ਮਿਲਦਾ। ਠੀਕ ਹੈ ਗੱਲ, ਇਹ ਦਲਾਲੀਆਂ ਤੇ ਪ੍ਰਮੋਸ਼ਨਾਂ ਨਾਲ ਨਹੀਂ ਕੋਠੀਆਂ ਪੈਂਦੀਆਂ, ਇਹ ਤਾਂ ਨੌ ਘਸਾਉਣੇ ਪੈਂਦੇ ਆ ਫੇਰ ਪੈਂਦੇ।
ਸ਼ਰਮਾ ਜੀ, ਆਪਣੀ ਦੁਕਾਨ ਦਾ ਨਾਮ ਸੀ ਬਾਲਾ ਜੀ ਟਾਇਰ।
ਬਿਲਕੁਲ ਜੀ।
ਅਹ ਬਾਲਾ ਜੀ ਟਾਇਰ ਵਾਲੇ ਆ ਬਾਈ ਜੀ, ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ।
ਬਾਲਾ ਜੀ ਟਾਇਰ ਹਾਊਸ।
Incoming call from Faran Tractors India identified by Truecaller.
ਠੀਕ ਹੈ ਗੱਲ, ਇੱਕ ਉੱਥੋਂ ਲੈ ਕੇ ਕਾਰਡ ਲਿਆ ਤੇ ਠੀਕ ਹੈ ਗੱਲ, ਬਾਬੂ ਜੀ ਦਾ ਆਪਾਂ ਕੰਟੈਕਟ ਨੰਬਰ ਵੀ ਦੇਵਾਂਗੇ।
ਕਰ।
ਮਤਲਬ ਇਹ ਨਹੀਂ ਹੈਗਾ ਨਵੀਂ ਦੁਕਾਨ ਆ ਕੋਈ, ਅੱਜ ਦੀ ਦੁਕਾਨ ਆ ਬਾਬੂ ਦੀ। ਠੀਕ ਹੈ ਗੱਲ, ਆਪਾਂ ਇਹ ਲਓ ਜੀ, ਬਾਲਾ ਜੀ ਟਾਇਰ ਹਾਊਸ, ਟਰੱਕ ਯੂਨੀਅਨ ਦੇ ਸਾਹਮਣੇ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਠੀਕ ਹੈ ਗੱਲ, ਤਲਵੰਡੀ ਸਾਬੋ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਹੈ ਜੀ, ਮਾਨਸਾ ਤੋਂ ਵੀ ਸਤਾਰਾਂ ਅਠਾਰਾਂ ਕਿਲੋਮੀਟਰ ਹੈ ਜੀ।
ਸਤਾਰਾਂ ਦਾ ਪੈ ਜਾਂਦਾ ਜੀ।
ਠੀਕ ਹੈ ਗੱਲ ਵੀਰੇ, ਬਾਕੀ ਫੋਨ ਕਰਕੇ ਪੁੱਛ ਲੈ ਬਾਬੂ ਨੂੰ, ਜੋ ਵੀਡੀਓ ਤੇ ਆ ਉਹੀ ਅਸਲ ਜ਼ਿੰਦਗੀ 'ਚ ਆ ਬਾਬੂ ਤੋਂ। ਮਤਲਬ ਉਹ ਗੱਲ ਨਹੀਂ ਹੈਗਾ ਕਿ ਬਾਬੂ ਨੂੰ ਕੋਈ ਪੱਟੀ ਪੜਾ ਕੇ ਦਿੱਤੀ ਹੈ ਪਹਿਲਾਂ ਜਾਂ ਲਿਖ ਕੇ ਦਿੱਤਾ ਬਾਬੂ ਤੂੰ ਆਹ ਬੋਲੀ। ਬਾਬੂ ਜੀ, ਮੋਬਾਈਲ ਨੰਬਰ
ਬਿਲਕੁਲ ਜੀ ਬਿਲਕੁਲ। ਚੁਰਾਨਵੇਂ ਛੇ ਸੌ ਚੌਂਤੀ ਜੀ ਜ਼ੀਰੋ ਜ਼ੀਰੋ ਨੌਂ ਸੌ।
ਚੁਰਾਨਵੇਂ ਚੁਰਾਨਵੇਂ ਛੇ ਸੌ ਚੌਂਤੀ ਜ਼ੀਰੋ ਜ਼ੀਰੋ ਨੌਂ ਦੋ ਤਿੰਨ, ਚੁਰਾਨਵੇਂ ਇੱਕ ਸੌ ਪਚੱਤਰ ਚਾਲੀ ਸੱਤ ਸੌ ਬਾਨਵੇਂ। ਠੀਕ ਹੈ ਗੱਲ ਵੀਰੇ, ਇੱਕ ਵਾਰੀ ਕਾਲ ਕਰਕੇ ਰੇਟ ਕਨਫਰਮ ਕਰ ਲਓ ਤੇ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ। ਜੇ ਤੁਹਾਡਾ ਨਾ ਫਾਇਦਾ ਹੋਇਆ ਨਾ, ਫਿਰ ਸ਼ਰਮੇ ਨੂੰ ਫੋਨ ਕਰ ਲਿਓ ਕਿ ਸ਼ਰਮੇ ਯਾਰ ਐ ਨਾ ਤੂੰ ਵੀਡੀਓ ਬਣਾਇਆ ਕਰ। ਠੀਕ ਹੈ ਜੀ ਗੱਲ, ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।